ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਭਾਈ ਪਿਆਰ ਤੇ ਭਾਵਨਾ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਇਸੇ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਇੱਕ ਬਖਸ਼ਿਸ਼ ਕਰ ਰਹੇ ਹਨ, ਹੇ ਪਰਿਪੂਰਨ ਪਰਮਾਤਮਾ ਜੀ, ਆਪ ਅਨੇਕਤਾ ਦੇ ਰੂਪ ਵਿੱਚ ਵੀ ਵਿਆਪਕ ਹੋ ਤੇ ਅਨੇਕ ਹੋਣ ਦੇ ਬਾਵਜੂਦ ਵੀ ਫਿਰ ਆਪ ਏਕ ਹੋ। ਅਨੇਕਤਾ ਭਿੰਨਤਾ ਹੈ, ਪਰ ਭਿੰਨਤਾ ਤੋਂ ਬਾਅਦ ਵੀ ਜੇ ਹੈ ਤੇ ਕੇਵਲ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੀ ਆਰੰਭਤਾ ਹੀ ਗੁਰੂ ਜੀ ਨੇ ਇੱਕ ਤੋਂ ਕੀਤੀ ਹੈ। ਸਿੱਖੀ ਦੇ ਅੰਦਰ ਇੱਕ ਦੀ ਮਹਾਨਤਾ ਬਹੁਤ ਹੈ। ਦਾਤਾ ਜੀ ਨੇ ਪਹਿਲਾ ਬੋਲ ਜਿਹੜਾ ਸਾਨੂੰ ਬਖਸ਼ਿਸ਼ ਕੀਤਾ ਹੈ, ਉਹ ਹੈ ਇੱਕ ਓੰਕਾਰ। ਉਹ ਅਨੇਕ ਵੀ ਹੈ ਅਤੇ ਅਨੇਕਤਾ ਤੋਂ ਬਾਅਦ ਫਿਰ ਵੀ ਇੱਕ ਹੈ ਪਰਮਾਤਮਾ। ਉਹ ਇੱਕ ਗਿਣਤੀ ਵਾਚਕ ਨਹੀਂ, ਉਹ ਸੰਗਿਆ ਵਾਚਕ ਹੈ। ਉਸ ਇੱਕ ਵਰਗਾ ਹੋਰ ਕੋਈ ਇੱਕ ਨਹੀਂ। ਇਹ ਕਿਵੇਂ? ਜਿਵੇਂ ਇਸ ਧਰਤੀ ਉੱਤੇ ਅਸੀਂ ਰਹਿੰਦੇ ਹਾਂ ਕਿ ਧਰਤੀਆਂ ਬੇਅੰਤ ਹਨ ਤੇ ਜੀਵ ਵੀ ਰਹਿਣ ਵਾਲੇ ਬੇਅੰਤ ਹਨ। ਮਾਲਕ ਨੇ ਅੰਮ੍ਰਿਤ ਬਾਣੀ ਵਿੱਚ ਇੱਕ ਦੀ ਗੱਲ ਕੀਤੀ ਹੈ। ਇਸ ਧਰਤੀ ਉੱਤੇ ਰਹਿੰਦਿਆਂ ਸੂਰਜ ਇੱਕ ਹੈ, ਪਰ ਇਸ ਇੱਕ ਦੀ ਗਿਣਤੀ ਨੂੰ ਇੱਕ ਓੰਕਾਰ ਨਾਲ ਨਹੀਂ ਦੇਖਿਆ ਜਾਏਗਾ। ਇਸ ਜ਼ਮੀਨ ਦਾ ਸੂਰਜ ਇੱਕ ਹੈ, ਪਰ ਇਸ ਸੂਰਜ ਵਰਗੇ ਪਤਾ ਨਹੀਂ ਪਰਮਾਤਮਾ ਨੇ ਕਿੰਨੇ ਅਣਗਿਣਤ ਸੂਰਜ ਪੈਦਾ ਕੀਤੇ ਹਨ। ਚੰਦਰਮਾ ਇਸ ਧਰਤੀ ਉੱਤੇ ਇੱਕ ਨਜ਼ਰ ਆ ਰਿਹਾ ਹੈ, ਪਰ ਇਹ ਵੀ ਇੱਕ ਨਹੀਂ। ਇਸ ਚੰਦਰਮਾ ਤੋਂ ਇਲਾਵਾ ਪਰਮਾਤਮਾ ਨੇ ਪਤਾ ਨਹੀਂ ਕਿੰਨੇ ਚੰਦਰਮਾ ਪੈਦਾ ਕਰ ਦਿੱਤੇ ਹਨ। ਗੱਜ ਕੇ ਆਖੋ ਸਤਨਾਮ। ਇੱਕ ਪਹਾੜ ਸਾਨੂੰ ਦਿਸ ਰਿਹਾ ਹੈ, ਪਹਾੜ ਦਾ ਸਿਖਰ ਦਿਸ ਰਿਹਾ ਹੈ, ਜਿਸ ਜ਼ਮੀਨ ਉੱਤੇ ਇੱਕ ਸਿਖਰ ਹੈ, ਪਰ ਪਤਾ ਨਹੀਂ ਇਸ ਤੋਂ ਵੱਡੇ ਪਰਮਾਤਮਾ ਨੇ ਕਿੰਨੇ ਕੁ ਪਹਾੜ ਪੈਦਾ ਕੀਤੇ ਹੋਏ ਹਨ। ਇੱਕ ਸੂਰਜ ਵਰਗੇ ਅਣਗਿਣਤ ਸੂਰਜ ਹਨ, ਇੱਕ ਚੰਦਰਮਾ ਵਰਗੇ ਅਨੇਕਾਂ ਚੰਦਰਮਾ ਹਨ, ਇੱਕ ਸਮੁੰਦਰ ਵਰਗੇ ਪਤਾ ਨਹੀਂ ਕਿੰਨੇ ਕੁ ਸਮੁੰਦਰ ਤੇ ਪਹਾੜ ਹਨ। ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪਰਮਾਤਮਾ ਨੇ ਜੋ ਵੀ ਸ੍ਰਿਸ਼ਟੀ ਬਣਾਈ ਹੈ, ਇਸੇ ਤਰ੍ਹਾਂ ਹੋਰ ਕੋਈ ਪਰਮਾਤਮਾ ਨਹੀਂ, ਕੇਵਲ ਉਹ ਇੱਕ ਹੈ। ਉਸ ਇੱਕ ਨੇ ਫਿਰ ਅਨੇਕਤਾ ਕਿਵੇਂ ਬਣਾਈ ਹੈ? ਆਸਾ ਦੀ ਵਾਰ ਦਾ ਪਾਠ ਕੀਤਾ ਜਾਂਦਾ ਹੈ, ਉਸ ਦੀ ਪਹਿਲੀ ਪੌੜੀ ਕਿਤੇ ਪੜ੍ਹੋ। ਮਹਾਰਾਜ ਕਹਿੰਦੇ ਹਨ, ਉਸ ਇੱਕ ਦੇ ਅੰਦਰ ਖਿਆਲ ਆਇਆ ਕਿ ਮੈਂ ਆਪਣਾ ਵਿਸਥਾਰ ਕਰਨਾ ਹੈ। ਉਸ ਇੱਕ ਪਰਮਾਤਮਾ ਦੇ ਅੰਦਰ ਹੀ ਵਿਸਥਾਰ ਕਰਨ ਦਾ ਫੁਰਨਾ ਉੱਠਿਆ, ਫਿਰ ਜੀਅ ਪੈਦਾ ਹੋ ਗਏ, ਧਰਤੀਆਂ ਪੈਦਾ ਹੋ ਗਈਆਂ, ਬ੍ਰਹਮੰਡ ਸਿਰਜ ਦਿੱਤੇ। ਜਦੋਂ ਉਸਨੇ ਕਿਹਾ ਕਿ ਮੈਂ ਇੱਕ ਹੋਣਾ ਹੈ, ਤਾਂ ਮਹਾਰਾਜ ਨੇ ਕਿਹਾ ਜਿੰਨੇ ਸਨ ਉਹ ਦੁਬਾਰਾ ਤੇਰੇ ਵਿੱਚ ਲੀਨ ਹੋ ਗਏ। ਇਸ ਨੂੰ ਆਸਾ ਦੀ ਵਾਰ ਵਿੱਚ ਹਜੂਰ ਨੇ ਇਸ ਤਰ੍ਹਾਂ ਕਿਹਾ ਹੈ, ਆਪੀ ਨੈ ਆਪ ਸਾਜਿਓ। ਉਸ ਨੂੰ ਹੋਰ ਕੋਈ ਸਾਜਣ ਵਾਲਾ ਨਹੀਂ, ਕੇਵਲ ਤੇ ਕੇਵਲ ਕੋਈ ਪੂਰਤੀ ਸਥਾਪਿਤ ਕਰਦਾ ਹੈ, ਪਰ ਉਸ ਇੱਕ ਨੂੰ ਨਾ ਕੋਈ ਥਾਪ ਸਕਦਾ ਹੈ ਤੇ ਨਾ ਕੋਈ ਸਾਰ ਸਕਦਾ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਇਸੇ ਤਰ੍ਹਾਂ ਮੇਰੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਮਹਾਰਾਜ ਜੀ ਨੇ ਕਿਹਾ ਉਸ ਨੂੰ ਕੌਣ ਥਾਪ ਸਕਦਾ ਹੈ, ਪਰ ਉਹ ਪਰਮਾਤਮਾ ਆਪ ਹੀ ਸਿਰਜਣਹਾਰਾ ਹੈ। ਆਪੀ ਨੈ ਰਚਿਓ ਨਾਉ, ਉਸਨੇ ਆਪ ਹੀ ਨਾਮ ਬਣਾਇਆ। ਮਹਾਰਾਜ ਕਹਿੰਦੇ ਹਨ ਦੋਈ ਕੁਦਰਤ ਸਾਜੀ ਹੈ। ਮਾਇਆ ਵਿੱਚੋਂ ਸੰਸਾਰ ਪੈਦਾ ਹੋਣ ਲੱਗਿਆਂ ਸ੍ਰਿਸ਼ਟੀ ਦੀ ਰਚਨਾ ਬਾਰੇ ਹਰ ਇੱਕ ਮਤ ਦੇ ਆਪੋ ਆਪਣੇ ਖਿਆਲ ਹਨ। ਇਸਲਾਮ ਦਾ ਖਿਆਲ, ਈਸਾਈਅਤ ਦਾ ਖਿਆਲ, ਹਿੰਦੂ ਫਿਲੋਸਫੀ ਅਨੁਸਾਰ ਸ੍ਰਿਸ਼ਟੀ ਦੀ ਰਚਨਾ ਬਾਰੇ ਦੋ ਵਿਚਾਰ ਹਨ। ਇੱਕ ਬ੍ਰਹਮਾ ਤੋਂ ਪੈਦਾਇਸ਼ ਤੇ ਦੂਸਰਾ ਉਸ ਪਰਮਾਤਮਾ ਨੇ ਮਾਇਆ ਤੋਂ ਮਿਲਾਪ ਕਰਕੇ ਇਸ ਦੀ ਰਚਨਾ ਕਰ ਦਿੱਤੀ। ਦੋਨੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਸਹਾਰੇ ਮਿਲਦੇ ਹਨ। ਉਸ ਪਰਮਾਤਮਾ ਨੇ ਦੋਏ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਉ। ਉਸਨੇ ਮਾਇਆ ਦੇ ਸੁਮੇਲ ਨਾਲ ਸੰਸਾਰ ਬਣਾ ਦਿੱਤਾ, ਪਰ ਇੱਕ ਕਿਰਪਾ ਉਸਨੇ ਇਹ ਕੀਤੀ ਕਿ ਸਭ ਕੁਝ ਸਾਜਣ ਤੋਂ ਬਾਅਦ ਇਹ ਨਹੀਂ ਕਿਹਾ ਕਿ ਮੈਂ ਸੰਸਾਰ ਸਾਜ ਦਿੱਤਾ ਹੈ ਅਤੇ ਮੇਰਾ ਹੁਣ ਕੰਮ ਖਤਮ ਹੋ ਗਿਆ। ਆਸਨ ਡਿਠੋ ਚਾਉ, ਪਰਮਾਤਮਾ ਸਾਜੇ ਹੋਏ ਦੇ ਵਿੱਚ ਆਸਨ ਲਾ ਕੇ ਬੈਠ ਗਿਆ ਤੇ ਆਪਣੇ ਸਾਜੇ ਹੋਏ ਨੂੰ ਬੜੇ ਚਾਅ ਨਾਲ ਦੇਖਦਾ ਪਿਆ ਹੈ। ਮਹਾਰਾਜ ਦੀ ਬਾਣੀ ਵਿੱਚ ਇੱਕ ਸ਼ਬਦ ਹੋਰ ਹੈ। ਇਸੇ ਤਰ੍ਹਾਂ ਪਹਿਲ ਪੁਰੀਏ ਪੁੰਡਰਕ ਬਣਾ, ਤਾਚੇ ਹੰਸਾ ਸਗਲੇ ਜਨਾ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ ਭਗਤ ਨਾਮਦੇਵ ਜੀ ਦਾ ਇਹ ਸ਼ਬਦ ਹੈ। ਭਗਤ ਸਾਹਿਬ ਨੇ ਅਨੇਕਤਾ ਵਿੱਚ ਇੱਕ ਦੇਖਿਆ ਤੇ ਇੱਕ ਵਿੱਚੋਂ ਅਨੇਕਤਾ ਦੀ ਝਲਕ ਉਹਨਾਂ ਨੂੰ ਦਿਸੀ। ਪਹਿਲਾਂ ਪਹਿਲ ਸਿਰਫ ਇੱਕ ਚਿੱਟਾ ਕਮਲ ਦਾ ਫੁੱਲ ਸੀ। ਹੰਸਾ ਦਾ ਅਰਥ ਹੈ ਬ੍ਰਹਮਾ। ਪਹਿਲਾ ਕਮਲ ਦਾ ਫੁੱਲ ਹੋਇਆ ਤੇ ਉਸ ਵਿੱਚੋਂ ਬ੍ਰਹਮਾ ਜੀ ਪੈਦਾ ਹੋਏ ਤੇ ਬ੍ਰਹਮਾ ਜੀ ਨੇ ਸਾਰੇ ਸੰਸਾਰ ਦੀ ਉਤਪਤੀ ਕਰ ਦਿੱਤੀ। ਸਭ ਤੋਂ ਪਹਿਲਾਂ ਇੱਕ ਓੰਕਾਰ ਹੈ, ਫਿਰ ਉਸ ਪਰਮਾਤਮਾ ਨੇ ਮਾਇਆ ਦੀ ਰਚਨਾ ਕਰ ਦਿੱਤੀ। ਪ੍ਰਭੂ ਦਾ ਅਤੇ ਮਾਇਆ ਦਾ ਸੁਮੇਲ ਜਦੋਂ ਹੋਇਆ ਤਾਂ ਫਿਰ ਕੀ ਬਣ ਗਿਆ? ਸਾਰਾ ਸੰਸਾਰ ਪਰਮਾਤਮਾ ਨੇ ਆਪਣਾ ਬਾਗ ਬਣਾ ਦਿੱਤਾ। ਜਿਵੇਂ ਪਾਣੀ ਟਿੰਡਾਂ ਦੇ ਵਿੱਚ ਛਲਕਦਾ ਹੈ ਤਾਂ ਕੰਪਨ ਪੈਦਾ ਹੁੰਦੀ ਹੈ। ਹੇ ਪਰਮਾਤਮਾ ਜੀ, ਤੁਸੀਂ ਸੰਸਾਰ ਰਚ ਦਿੱਤਾ ਤੇ ਇਸ ਵਿੱਚ ਜੀਵ ਇਸ ਤਰ੍ਹਾਂ ਨੱਚਦੇ ਪਏ ਹਨ ਜਿਵੇਂ ਖੂਹ ਦੀਆਂ ਟਿੰਡਾਂ ਵਿੱਚ ਪਾਣੀ ਨੱਚਦਾ ਪਿਆ ਹੈ। ਕਹਿਣ ਲੱਗੇ ਭਾਵੇਂ ਇਸਤਰੀਆਂ ਤੇ ਮਰਦ ਪਰਮਾਤਮਾ ਦੀ ਰਚੀ ਹੋਈ ਰਚਨਾ ਵਿੱਚ ਨੱਚ ਰਹੇ ਹਨ, ਪਰ ਕੋਈ ਅਜਿਹਾ ਨਹੀਂ ਜਿਹੜਾ ਨਾਇਕ ਪਰਮਾਤਮਾ ਤੋਂ ਬਿਨਾਂ ਹੋਵੇ, ਉਹ ਅਨੇਕਾਂ ਵਿੱਚ ਵਿਆਪਕ ਹੈ। ਸੋ ਆਓ ਪਿਆਰੇ ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ।
ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਪਰਸਦੇ ਹੋ, ਦਰਸ਼ਨ ਦੀਦਾਰੇ ਕਰਦੇ ਹੋ। ਸਤਿਗੁਰੂ ਰਹਿਮਤ ਕਰਨ, ਸਰਬੱਤ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਅੰਮ੍ਰਿਤ ਵੇਲੇ ਦੀ ਜਾਗਣੀ ਬਖਸ਼ਿਸ਼ ਕਰਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਪਿਆਰੋ, ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।